ਬੇਬੇ ਨੂੰ ਕਹਿਣਾ ਵੀ ਫੜ ਦੇ।
ਇਹਦਾ ਮਤਲਬ ਹੈ ਵੀ ਬੈਟਰ ਥਿੰਗਸ ਕਮ। ਚੱਲੀਏ ਜੀ ਅੰਦਰ।
ਪਰਿਕਰਮਾ ਕਰ ਲਓ, ਆਪ ਪਰਿਕਰਮਾ ਕਰ ਲਓ। ਉੱਧਰੋਂ ਦੀ ਕਰਨੀ। ਸਾਰੇ ਕਰ ਲਓ।
ਜਾਂ ਕਿ ਕਾਹਦਾ ਤੇਰੇ ਨਾਲ ਰਾਂਝ ਯਾਰਾ, ਤੈਨੂੰ ਮੈਨੂੰ PR ਨਹੀਂ, ਮੇਰੇ ਬੈਂਡ 4.75 ਯਾਰਾ। ਤੇ ਕਿ ਚੱਲੀ ਦਿਲ ਉੱਤੇ ਆਰੀ ਹੈ, ਚੱਲੀ ਦਿਲ ਉੱਤੇ ਆਰੀ ਹੈ, ਕਿ ਮੈਂ ਸਹੁੰ ਖਾਧੀ ਛੜੇ ਰਹਿਣ ਦੀ, ਉਹਦੇ ਵਿਆਹ ਦੀ ਤਿਆਰੀ ਹੈ।
ਲੋਹੜੀ ਦੀਆਂ ਔਰ ਮਾਘੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ। ਅੱਗੇ ਅਸੀਂ ਲੋਹੜੀ ਦਾ ਤਿਉਹਾਰ ਜਿਹੜਾ ਹੈ, ਬੜੇ ਵੱਡੇ ਪੱਧਰ ਤੇ ਮਨਾਉਂਦੇ ਹਾਂ, ਕਿਉਂਕਿ ਇਸ ਵਾਰ ਸਾਡੇ ਬਾਰ ਦੇ ਵਿੱਚ ਯੰਗ ਐਡਵੋਕੇਟ ਜਿਹੜੇ ਸੀਗੇ, ਉਹਨਾਂ ਦਾ ਅਕਾਲ ਚਲਾਣਾ ਹੋਇਆ ਸੀਗਾ। ਇਸ ਕਰਕੇ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਵੀ ਲੋਹੜੀ ਦਾ ਤਿਉਹਾਰ ਜਿਹੜਾ ਹੈ, ਬਾਰ ਰੂਮ ਦੇ ਵਿੱਚ ਇੱਕ ਸਾਦੇ ਢੰਗ ਨਾਲ ਜਿਹੜਾ ਹੈ ਉਸ ਨੂੰ ਸੈਲੀਬ੍ਰੇਟ ਕੀਤਾ ਜਾਵੇ। ਔਰ ਇਹਦੇ ਨਾਲ ਨਾਲ ਮੈਂ ਬੜੀ ਖੁਸ਼ੀ ਦੀ ਗੱਲ ਹੈ ਵੀ ਸਾਡੇ ਜੱਜ ਸਾਹਿਬਾਨ ਮੈਡਮ ਰਾਧਿਕਾ ਲੇਖੀ ਜੀ ਬੈਠੇ ਹੈ ਔਰ ਕੱਲ੍ਹ ਉਹਨਾਂ ਦਾ ਜਨਮ ਦਿਨ ਸੀਗਾ ਔਰ ਮੈਂ ਉਹਨਾਂ ਨੂੰ ਬਿਲੇਟਡ ਔਰ ਬੜੇ ਅੱਛੇ ਤਰੀਕੇ ਨਾਲ ਸਾਰੇ ਵਕੀਲਾਂ ਨੂੰ ਹਮੇਸ਼ਾ ਕੋਆਪਰੇਟ ਕਰਦੇ ਰਹਿਣ, ਦੋਨੋਂ ਹੱਥਾਂ ਨਾਲ ਵੱਧ ਤੋਂ ਵੱਧ ਰਿਲੀਫ ਦੇਣ, ਵੱਧ ਤੋਂ ਵੱਧ ਸਟੇ ਕਰਨ ਔਰ ਵਧੀਆ ਜ਼ਮਾਨਤਾਂ ਵਕੀਲਾਂ ਦੀਆਂ ਕਰਦੇ ਰਹਿਣ ਤਾਂ ਕਿ ਉਹਨਾਂ ਨੂੰ ਵਧੀਆ ਪੈਸੇ ਬਣਦੇ ਰਹਿਣ। ਤਾਂ ਇਹਦੇ ਨਾਲ ਹੀ ਜਿਹੜਾ ਹੈ ਮੈਂ ਸਾਰੇ ਮੈਂਬਰ ਸਾਹਿਬਾਨ ਨੂੰ ਬੇਨਤੀ ਕਰੂੰਗਾ ਵੀ ਸਨੈਕਸ ਦਾ ਪ੍ਰੋਗਰਾਮ ਆਪਣਾ ਰੱਖਿਆ ਹੋਇਆ ਔਰ ਸਰਦਾਰ ਰਣਜੀਤ ਸਿੰਘ, ਹਾਂਜੀ, ਮੈਂ ਤਾਂ ਸਰਦਾਰ ਹਰਜੀਤ ਸਿੰਘ ਬੈਠੇ ਆ।
ਦੇ ਵਿੱਚ ਬਹੁਤ ਤਰੱਕੀਆਂ ਨੇ। ਪ੍ਰਧਾਨ ਜੀ ਨੂੰ ਫਿਕਰ ਨਹੀਂ ਕਰਦੇ। ਪ੍ਰਧਾਨ ਜੀ, ਜਿੰਨੀ ਸਾਡੇ ਕੋਲੇ ਜ਼ਰੂਰਤ ਹੈ, ਜਿੰਨੀ ਸਾਡੀ ਹਿੰਮਤ ਹੈ, ਉਦੋਂ ਵੱਧ ਅਸੀਂ ਵੇਲਾਂ ਦੇਈ ਜਾਂਦੇ ਹਾਂ। ਕਿਉਂਕਿ ਪਰ ਇੱਕ ਗੱਲ ਅੱਛੀ ਵੀ ਲੱਗਦੀ ਹੈ ਵੀ ਕਹਿ ਸਕਦੀ ਹੈ, ਜੇ ਕਹਿਣ ਤੇ ਆਪਾਂ ਮਾਦਾ ਰੱਖਣਾ ਤਾਂ ਆਪਾਂ ਸੁਣਨ ਦਾ ਵੀ ਮਾਦਾ ਰੱਖਣਾ ਚਾਹੀਦਾ। ਮੈਂ ਇਹਨਾਂ ਦੀ ਗੱਲ ਹੈ ਜੋ ਮੂੰਹ ਤੇ ਕਹਿੰਦੇ ਮੈਨੂੰ ਅੱਛਾ ਲੱਗਦਾ ਹੈ ਤੇ ਮੂੰਹ ਤੇ ਸੁਣ ਵੀ ਲੈਂਦੇ ਹਾਂ। ਅਸੀਂ ਆਪਦੇ ਆਪ ਤੋਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਵੀ ਅਸੀਂ ਵੱਧ ਤੋਂ ਵੱਧ।
ਅੱਖੀਆਂ ਚੋਂ ਵਗਦਾ ਏ, ਕਾਹਦਾ ਤੇਰਾ ਵੀਜ਼ਾ ਲੱਗਿਆ, ਸਾਡਾ ਚਿੱਤ ਨਹੀਂ ਲੱਗਦਾ ਏ। ਅੱਗੇ ਹੈ ਕਿ ਕਹਿੰਦਾ ਆਪਣਾ ਐਸਾ ਨਾ ਇੱਕ ਮਨੁੱਖੀ ਫਿਤਰਤ ਆਪਣੀ, ਸਾਨੂੰ ਉਡੀਕ ਨਹੀਂ ਕਰਨੀ ਆਉਂਦੀ। ਅਸੀਂ ਨਾ ਉਡੀਕ ਬਹੁਤ ਗਲਤ ਤਰੀਕੇ ਨਾਲ ਕਰਦੇ ਹਾਂ। ਸੋ ਉੱਥੇ ਲਿਖਿਆ ਸੀ ਕਿ ਫੁੱਲ ਸੱਧਰਾਂ ਦੇ ਝੜ ਗਏ ਨੇ, ਫੁੱਲ ਸੱਧਰਾਂ ਦੇ ਝੜ ਗਏ ਨੇ, ਅਸੀਂ ਬੱਸ ਅੱਡੇ ਉਡੀਕਦੇ, ਸੱਜਣ ਜਹਾਜ਼ੇ ਚੜ੍ਹ ਗਏ ਨੇ। ਇਸ ਤੋਂ ਅੱਗੇ ਕਿ ਨਾ ਸਾਡੇ ਜਿਹੜੇ ਆਪਾਂ ਪੰਜਾਬੀ ਆ, ਖਾਸ ਕਰਕੇ ਜਦੋਂ ਕੈਨੇਡਾ ਜਾਂਦੇ ਆ, ਸਾਡੇ ਇੱਕ ਬਹੁਤ ਵੱਡੀ ਖੂਬੀ ਆ, ਪੰਜਾਬੀ ਬੜੀ ਛੇਤੀ ਭੁੱਲ ਜਾਂਦੇ ਆ, ਜਿੱਦਾਂ ਕਿ ਇੱਧਰ IT ਆ ਨਾ। ਤੇ ਉੱਥੇ ਲਿਖਿਆ ਸੀ ਕਿ ਕਿ ਹਨੇਰੀ ਕੈਨੇਡਾ ਦੀ ਝੁੰਨ ਗਏ ਨੇ, ਹਨੇਰੀ ਕੈਨੇਡਾ ਦੀ ਝੁੰਨ ਗਏ ਨੇ, ਮਹੀਨੇ ਹਜੇ ਦੋ ਹੋਏ ਨੇ, ਸੱਜਣ ਪੰਜਾਬੀ ਭੁੱਲ ਗਏ ਨੇ।
ਬਹੁਤ ਬਹੁਤ ਜ਼ਿਆਦਾ ਸ਼ੁਭ ਕਾਮਨਾਵਾਂ। ਪਰਮਾਤਮਾ ਕਰੇ ਮੇਰਾ ਹਰੇਕ ਬਾਰ ਮੈਂਬਰ ਚੜ੍ਹਦੀਆਂ ਕਲਾਂ 'ਚ ਰੱਖੇ, ਪਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ, ਪਰਿਵਾਰ 'ਚ ਖੁਸ਼ੀਆਂ ਦਾ ਭਰਨ ਬਖਸ਼ੇ। ਦੁਨੀਆ ਬੜੀ ਫਾਸਟ ਹੋ ਰਹੀ ਹੈ। ਰਾਤ ਵੀ ਬੈਠੇ ਆਪਦਾ ਟਾਈਮ ਸੋਚਦੇ ਸੀਗੇ ਵੀ ਲੋਹੜੀ ਤੋਂ ਪਹਿਲਾਂ ਤਿਆਰੀਆਂ ਕਰੀ ਦੀ, ਲੋਹੜੀ ਮੰਗਣ ਜਾਣਾ ਤੇ ਕਿਹੜੇ ਕਿਹੜੇ ਗਰੁੱਪ ਕਿਹੜਾ ਬਣਨਾ। ਤੇ ਅੱਜ ਕੱਲ੍ਹ ਬੱਚਿਆਂ ਨੂੰ ਨਾ ਤਾਂ ਪਤਾ ਵਾ ਲੋਹੜੀ ਹੁੰਦੀ ਕੀ ਹੈ, ਪੰਜਾਬੀ ਕਹੀਏ ਲੋਹੜੀ ਮੰਗਣ ਆਉਣਗੇ, ਅੰਕਲ ਜੀ 10 ਰੁਪਏ ਦੇ ਦਿਓ, ਜਾਂ ਕੋਈ ਕਰਜ਼ਾ ਫੜਾ ਕੇ ਗਏ ਹੁੰਦੇ। ਤੇ ਰਾਤੀ ਬੈਠੇ ਬੇਟੇ ਦੀਆਂ ਗੱਲਾਂ ਚੱਲ ਕੇ, ਨਿੱਕਾ ਜਿਹਾ ਸੀ, ਤੁਹਾਡੇ ਨਾਲ ਸਾਂਝੀ ਕਰਨ ਲੱਗਾ। ਤੇ ਪਹਿਲੇ ਦਿਨ ਉਹਨੂੰ ਸਕੂਲ ਭੇਜਿਆ ਤੇ ਆ ਕੇ ਕਹਿੰਦਾ, ਮਾਮਾ ਮੈਨੂੰ ਨਾ 2 ਦਾ ਟੇਬਲ ਆ ਗਿਆ। ਉਹ ਕਹਿੰਦੇ ਪਹਿਲੇ ਦਿਨ ਗਿਆ 2 ਦਾ ਟੇਬਲ ਆ ਗਿਆ? ਹਾਂਜੀ। ਕਹਿੰਦਾ ਓਏ ਸੁਣਾ। ਕਹਿੰਦਾ 2 2 2 2 2 2, cross ਹੋ cross ਹੋ cross ਹੋ cross ਹੋ cross ਹੋ, 1 2 3 4 5 6 7 8 9 10, ਦੋ ਲੈਣਾ, ਦੋ ਲੈਣਾ, ਦੋ ਲੈਣਾ, ਦੋ ਲੈਣਾ। ਉਹ ਕਹਿੰਦੀ ਗਾਂਹ। ਕਹਿੰਦਾ ਗਾਂਹ ਲੈਣ ਨਹੀਂ ਆਉਂਦੀ, ਗਾਂਹ ਵਾਲੀ ਲੈਣ ਨਹੀਂ ਕਹਿੰਦਾ ਹੁੰਦੀ, ਬਾਕੀ ਕਹਿੰਦਾ ਸਾਰਾ ਟੇਬਲ ਆ ਗਿਆ। ਇੱਕ ਤੁਹਾਡੇ ਨਾਲ ਸ਼ੇਅਰ ਸਾਂਝਾ ਕਰਨ ਲੱਗਾ।
ਕਹਿੰਦਾ अब तो मौत को भी खुद से नफरत हो गई है हमको देखकर, अब तो लोग घरों के दरवाजे भी बंद कर लेते हैं हमको देखकर। दो पांव चले साथ मिलकर और साथ छोड़ दिया, उस नासमझ सनम ने शीशा दिल तोड़ दिया। बताओ उन्हें क्या मिल गया इस दिल को रुलाने से, अब कुछ हासिल ना होगा किस्सा एक गम सुनाने से। जो होना था सो हो गया, किस्मत को अब क्या दोष देना, इस दौलत की भूखी दुनिया में अपना सनम भी खो गया।
ਮੰਨਿਆ ਕਿ ਕੋਈ ਬੱਦਲੀ ਧੁੱਪਾਂ ਰੋਕ ਵੀ ਲੈਂਦੀ ਹੈ, ਮੰਨਿਆ ਕਿ ਕੋਈ ਬੱਦਲੀ ਧੁੱਪਾਂ ਰੋਕ ਵੀ ਲੈਂਦੀ ਹੈ, ਉਹ ਚਾਨਣ ਦੇ ਖੰਭਿਆਂ ਤਾਈਂ ਸੋਖ ਵੀ ਲੈਂਦੀ ਹੈ। ਪਰ ਨੂਰ ਦੇ ਜਾਏ ਕਰਨ ਗੁਲਾਮੀ ਗਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਜਿਹੜੇ ਪਾਣੀ ਅੰਦਰ ਕੋਈ ਰਵਾਨੀ ਨਹੀਂ ਹੁੰਦੀ, ਉਸ ਪਾਣੀ ਤੇ ਆਉਂਦੀ ਕਦੇ ਜਵਾਨੀ ਨਹੀਂ ਹੁੰਦੀ। ਸੌੜੀਆਂ ਸੋਚਾਂ ਕੋਲੋਂ ਬੀਬਾ ਸਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਹੈ, ਮਿਰਗਾ ਤੇਰੇ ਅੰਦਰ ਹੀ ਕਸਤੂਰੀ ਹੁੰਦੀ ਹੈ। ਹਰ ਕੰਮ ਦੇ ਵਿੱਚ ਮਿਹਨਤ ਬੜੀ ਜ਼ਰੂਰੀ ਹੁੰਦੀ ਹੈ। ਮੋਮਬੱਤੀ ਤੇ ਕਦੇ ਕੜਾਹੇ ਰਿੱਝਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਜੋ ਕੁਝ ਵੀ ਹੁੰਦਾ ਹੈ, ਹੁੰਦਾ ਹੈ ਪੂਰੇ ਵਕਤਾਂ ਤੇ, ਜੋ ਕੁਝ ਵੀ ਹੁੰਦਾ ਹੈ, ਹੁੰਦਾ ਹੈ ਪੂਰੇ ਵਕਤਾਂ ਤੇ। ਇੱਕ ਦਿਨ ਜਾਲੇ ਲੱਗ ਜਾਂਦੇ ਨੇ ਉੱਚਿਆਂ ਤਖਤਾਂ ਤੇ, ਬਿਨ ਕੱਤੇ ਦੇ ਬੀਜ ਸਿਉਣੇ ਦੇ ਬਿਜਦੇ ਨਹੀਂ ਹੁੰਦੇ, ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ।
ਕਿਉਂ ਆਪਣੇ ਮੱਥੇ ਤੇ ਸਾਨੂੰ ਨਾਜ਼ ਨਹੀਂ ਹੁੰਦਾ? ਕਿਉਂ ਆਪਣੇ ਮੱਥੇ ਤੇ ਸਾਨੂੰ ਨਾਜ਼ ਨਹੀਂ ਹੁੰਦਾ? ਕਿਉਂ ਨਫ਼ਰਤ ਦਾ ਕੋਈ ਦਵਾ ਇਲਾਜ ਨਹੀਂ ਹੁੰਦਾ? ਸ਼ਾਨ ਕਿਸੇ ਦੀ ਵੇਖ ਕੇ ਬੀਬਾ ਖਿੱਚਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। ਸੂਰਜ ਕਦੇ ਵੀ ਕਣੀਆਂ ਦੇ ਵਿੱਚ ਭਿੱਜਦੇ ਨਹੀਂ ਹੁੰਦੇ। Thank you.
Ma'am, ਅੱਜ ਬਾਰ ਐਸੋਸੀਏਸ਼ਨ ਵੱਲੋਂ ਇੱਕ ਲੋਹੜੀ ਦਾ ਪ੍ਰੋਗਰਾਮ ਕੀਤਾ ਗਿਆ, ਦਿਓ ਜਾਣਕਾਰੀ।
ਹਾਂਜੀ, ਅੱਜ ਸਾਡੇ ਮੋਗਾ ਬਾਰ ਵੱਲੋਂ, ਐਗਜ਼ੈਕਟਿਵ ਵੱਲੋਂ, ਪ੍ਰਧਾਨ ਜੀ ਦੇ ਉਪਰਾਲੇ ਦੇ ਨਾਲ ਇਹ ਲੋਹੜੀ ਦਾ ਤਿਉਹਾਰ ਅਰੇਂਜ ਕੀਤਾ ਗਿਆ ਸੀ, ਜਿਹਦੇ ਵਿੱਚ ਸਾਰੇ ਜੱਜੇ ਸਾਹਿਬਾਨ, ਸਾਰੇ ਵਕੀਲ ਸਾਹਿਬਾਨ ਸਾਰੇ ਅੱਜ ਇੱਥੇ ਹਾਜ਼ਰ ਹੋਏ ਔਰ ਉਹਨਾਂ ਨੇ ਸਾਰੇ ਸੈਲੀਬ੍ਰੇਸ਼ਨ ਵਧੀਆ ਢੰਗ ਨਾਲ ਕੀਤੀ ਔਰ ਲੋਹੜੀ ਦੀਆਂ ਇੱਕ ਦੂਜੇ ਨੂੰ ਮੁਬਾਰਕਬਾਦ ਦਿੱਤੀਆਂ। ਇਹ ਸਾਡੇ ਹਰ ਸਾਲ ਹੀ ਮੋਗਾ ਬਾਰ ਐਸੋਸੀਏਸ਼ਨ ਦੀ ਰੀਤ ਆ ਕਿ ਹਰ ਲੋਹੜੀ ਨੂੰ ਅਸੀਂ ਇਹ ਸੈਲੀਬ੍ਰੇਟ ਕਰਦੇ ਹਾਂ ਤੇ ਇਸੇ ਤਰ੍ਹਾਂ ਹੀ ਅਸੀਂ ਦੁਆ ਕਰਦੇ ਹਾਂ ਕਿ ਆਉਣ ਵਾਲਾ ਵੀ ਟਾਈਮ ਜਿਹੜਾ ਅਸੀਂ ਇੱਦਾਂ ਹੀ ਸੈਲੀਬ੍ਰੇਸ਼ਨ ਕਰਦੇ ਰਹੀਏ।
ਮੈਮ, ਤੁਸੀਂ ਇਸ ਲੋਹੜੀ ਮਾਘੀ ਦੇ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਹੜੀ ਅੱਜ ਦੇ ਦਿਨ ਅਸੀਂ ਇਹੀ ਮੈਸੇਜ ਦੇਵਾਂਗੇ ਕਿ ਆਪਸ 'ਚ ਸਾਰੇ ਜਾਣੇ ਰਲ ਮਿਲ ਕੇ ਭਾਈਚਾਰੇ ਦੇ ਨਾਲ ਵਧੀਆ ਢੰਗ ਨਾਲ ਪ੍ਰੇਮ ਪੂਰਵਕ ਇਹ ਤਿਉਹਾਰ ਮਨਾਉਣਾ ਚਾਹੀਦਾ ਵਾ ਤੇ ਲੋਕਾਂ ਵਿੱਚ ਆਪਸ ਦੇ ਵਿੱਚ ਸ਼ਾਂਤੀ, ਪ੍ਰੇਮ ਤੇ ਵਧੀਆ ਜੀਣ ਦਾ ਇੱਕ ਉਪਰਾਲਾ ਕਰਨਾ ਚਾਹੀਦਾ ਵਾ।